ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਨਾਲ ਇੱਕ ਅਜੀਬ ਜਿਹੀ ਵਿਚਾਰ ਕਰਦੇ ਹਾਂ ਤੇ ਜਿਹੜੇ ਸਿਮਰਨ ਕਰਦੇ ਨੇ, ਸਿਮਰਨ ਕਰਨ ਤੋਂ ਬਾਅਦ ਕਈ ਅੰਮ੍ਰਿਤ ਵੇਲੇ 1 ਵਜੇ ਉੱਠਦੇ ਨੇ, 3 ਵਜੇ ਸੌਂ ਜਾਂਦੇ ਨੇ, ਕੋਈ 3 ਵਜੇ ਉੱਠਦਾ ਹੈ, 5 ਵਜੇ ਤੱਕ 2 ਘੰਟੇ ਸਿਮਰਨ ਕਰਕੇ ਸੌਂ ਜਾਂਦੇ ਨੇ। ਕੁਛ ਚਿਰ ਸੌਂ ਲੈਣਾ ਚਾਹੀਦਾ, ਕੋਈ ਗੱਲ ਨਹੀਂ। ਤੇ ਆਪਾਂ ਅੱਜ ਕਰਦੇ ਹਾਂ ਗੱਲ ਸੁਪਨਿਆਂ ਬਾਰੇ। ਸੁਪਨੇ ਇੱਕ ਤਾਂ ਹੁੰਦੇ ਨਾ ਮਨਮੁਖ ਲੋਕਾਂ ਦੇ ਸੁਪਨੇ, ਜਿਹੜੇ ਵਾਹਿਗੁਰੂ ਤੋਂ ਦੂਰ ਨੇ। ਇੱਕ ਹੁੰਦੇ ਨੇ ਸਿਮਰਨ ਕਰਨ ਵਾਲਿਆਂ ਦੇ ਸੁਪਨੇ ਪਿਆਰਿਓ। ਜਿਹੜੇ ਸਿਮਰਨ ਕਰਨ ਵਾਲੇ ਦੇ ਸੁਪਨੇ ਹੁੰਦੇ ਨੇ, ਉਹ ਤਾਂ ਹੁੰਦੇ ਨੇ ਗੁਰੂ ਦੇ ਹੱਥ, ਜਾਣੀ ਕਿ ਮੈਸੇਜ ਕਹਿ ਲਓ ਜਾਂ ਸ਼ੀਸ਼ਾ ਕਹਿ ਲਓ, ਕਈ ਵਾਰੀ ਗੁਰੂ ਦਿਖਾਉਂਦਾ ਉਹਨਾਂ ਨੂੰ। ਜਿਹੜੇ ਹੁੰਦੇ ਨੇ ਪਰਮਾਤਮਾ ਤੋਂ ਦੂਰ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਪਾਣੀ 'ਚ ਮਧਾਣੀ ਹੁੰਦਾ, ਕੁਛ ਨਹੀਂ ਗੈਸ ਲੱਗਦਾ ਉਹਨਾਂ ਦਾ। ਤੇ ਜਿਹੜੇ ਬੰਦੇ ਸਿਮਰਨ ਕਰਨ ਵਾਲੇ ਨੇ, ਉਹਨਾਂ ਦੀ ਅਵਸਥਾ ਕਈਆਂ ਦੀ ਹੁੰਦੀ ਹੈ ਕਿ ਉਹ ਸਿਮਰਨ ਉਹਨਾਂ ਦਾ ਸੁਪਨੇ ਰਾਹੀਂ ਇੰਨੀ ਜ਼ੋਰ ਦਾ ਸੁੱਤੇ ਸੁੱਤੇ ਸਿਮਰਨ ਚੱਲਦਾ ਨਾ, ਆਹਾ ਆਨੰਦ ਆ ਜਾਂਦਾ ਪਿਆਰੇ। ਉਹ ਸੋਚਦਾ ਨਾ ਵੀ ਮੈਂ ਇਸ ਤਰ੍ਹਾਂ ਕਦੇ ਜਾਗ ਕੇ ਵੀ ਸਿਮਰਨ ਨਹੀਂ ਕੀਤਾ ਮੱਥ ਕੇ, ਵੀ ਜਿਹੜਾ ਰਾਤ ਸੁਪਨੇ ਵਿੱਚ ਚੱਲਿਆ ਸਿਮਰਨ, ਇੰਨਾ ਆਨੰਦ, ਇੰਨਾ ਠਾਠਾਂ ਮਾਰਦਾ ਹੈ ਕਹਿਣ ਕਰਨ ਕਥਨ ਤੋਂ ਬਾਹਰ। ਇੱਕ ਤਾਂ ਗੱਲ ਹੋ ਗਈ, ਉਹਦੇ ਉੱਤੇ ਮਹਾਰਾਜ ਮੋਹਰ ਲਾਉਂਦੇ ਨੇ, ਕਬੀਰ ਸੁਪਨੇ ਹੂੰ ਬਰੜਾਏ ਕੈ ਮੁਖ ਸੇ ਨਿਕਸੈ ਰਾਮ, ਤਾ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਜਿਹੜਾ ਕਹਿੰਦੇ ਸੁਮਰਨ ਸੁਪਨੇ ਵਿੱਚ ਵਾਹਿਗੁਰੂ ਕਹਿ ਲਵੇ, ਰਾਮ ਕਹਿ ਲਵੇ, ਉਹਦੇ ਉੱਤੇ ਕਬੀਰ ਸਾਹਿਬ ਕਹਿੰਦੇ ਮੈਨੂੰ ਬਹੁਤ ਪਿਆਰ ਆਉਂਦਾ ਉਹਨਾਂ ਦਾ। ਮੇਰਾ ਜੀ ਕਰਦਾ ਵੀ ਮੇਰੇ ਤਨ ਦੇ ਸਰੀਰ ਦੀਆਂ ਜੁੱਤੀਆਂ ਬਣਾ ਕੇ ਉਹਨਾਂ ਦੇ ਪੈਰਾਂ 'ਚ ਪਾ ਦੇਵਾਂ। ਸੁਪਨੇ ਵਿੱਚ ਜਿਹੜਾ ਰਾਮ ਜਾਂ ਵਾਹਿਗੁਰੂ ਕਹੂਗਾ ਪਿਆਰਿਓ, ਉਹ ਕਹੂਗਾ ਜਿਹੜੇ ਅੰਦਰ ਵਸ ਗਿਆ, ਜਾਂ ਜਪਜੀ ਸਾਹਿਬ ਚੱਲੀ ਜਾਂਦਾ ਜਾਂ ਮੂਲ ਮੰਤਰ ਚੱਲੀ ਜਾਂਦਾ ਪਿਆਰਿਓ। ਇਹ ਸਾਡੇ ਅਭਿਆਸ ਦੀਆਂ ਗੱਲਾਂ ਨੇ ਪਿਆਰਿਓ, ਅਸੀਂ ਉਹੀ ਭਕਾਈ ਨਹੀਂ ਮਾਰਦੇ ਹੈਗੇ। ਤੁਸੀਂ ਜੇ ਤੁਹਾਨੂੰ ਨੀਂਦ ਨਹੀਂ ਆਉਂਦੀ, ਜ਼ਿਆਦਾ 95% ਅਜਮਾ ਕੇ ਦੇਖ ਲਓ, 5-4% ਹੋ ਸਕਦਾ ਮੇਰੀ ਗੱਲ ਜਾਣੀ ਕਿ ਉਹਨਾਂ ਤੇ ਖਰੀ ਨਾ ਉਤਰੇ ਜੀ, 95% ਤਾਂ ਸੱਚ ਹੋਊਗੀ।
ਤੁਸੀਂ ਜਪਜੀ ਸਾਹਿਬ ਦਾ ਪਾਠ ਸੌਣ ਵੇਲੇ ਕਰਨ ਲੱਗ ਜਾਓ ਸੁਰਤੀ ਦੇ ਨਾਲ, ਬਿਨਾਂ ਜੀਭ ਹਿਲਾਏ, ਤੁਸੀਂ ਵੱਧ ਤੋਂ ਵੱਧ ਅਸੰਖ ਜਪ ਵਾਲੀ ਪੌੜੀ ਤੱਕ ਜਾਓਗੇ, ਤੁਹਾਨੂੰ ਨੀਂਦ ਆ ਜਾਊਗੀ। ਫਿਰ ਹੋਰ ਕਮਾਲ ਤੁਸੀਂ ਦੇਖ ਲਿਓ, ਜਾਂ ਤੁਹਾਨੂੰ ਸਿਮਰਨ ਕਰਦੇ ਕਰਦੇ ਨੀਂਦ ਆ ਜਾਊਗੀ, ਸਵੇਰੇ ਜਦੋਂ ਤੁਸੀਂ ਉੱਠੋਗੇ ਉਦੋਂ ਤੁਹਾਡੀ ਜਿਹੜੀ ਇਹ ਜਾਗ ਅਸੰਖ ਜਪ ਵਾਲੀ ਪੌੜੀ ਤੇ ਹੋਊਗੀ। ਕਈਆਂ ਦਾ ਇਹ ਵੀ ਹੋ ਜਾਂਦਾ ਹੈ ਨਾਲ ਨਾਲ 20% ਦਾ ਵੀ ਉਹ ਪਾਠ ਪੂਰਾ ਹੀ ਕਰ ਲੈਂਦੇ ਨੇ, ਇਹ ਵੀ ਹੋ ਜਾਂਦਾ ਹੈ। ਇਹ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਸਿਮਰਨ ਕਰਨ ਵਾਲੇ, ਜਿਨ੍ਹਾਂ ਦਾ ਸੁਪਨੇ ਵਿੱਚ ਇਸ ਤਰ੍ਹਾਂ ਬਣਦਾ ਹੈ ਤੇ ਉਹਨਾਂ ਨੂੰ ਫਲ ਬਹੁਤ ਮਿਲਦਾ ਸੁਪਨੇ ਵਿੱਚ, ਕਿਉਂਕਿ ਉਹ ਸੁੱਤੇ ਨਹੀਂ ਹੁੰਦੇ, ਆਤਮਿਕ ਤੌਰ ਤੇ ਜਾਗਦੇ ਹੁੰਦੇ ਨੇ, ਉਹਨਾਂ ਨੂੰ ਬਹੁਤ ਫਲ ਮਿਲਦਾ ਹੈ। ਇੰਨਾ ਕਰੋ, ਇੱਕ ਵਾਰੀ ਵਾਹਿਗੁਰੂ ਜਪੇ ਦਾ 1000 ਅਖੰਡ ਪਾਠ ਜਿੰਨਾ ਫਲ ਲੱਗ ਜਾਂਦਾ, ਸੁੱਤੇ ਹੋਏ ਜੇ ਕੋਈ ਇੱਕ ਵਾਰੀ ਜਾਪ ਸਿਮਰਨ ਕਰ ਲਵੇ, ਕਿ ਧੁਰੋਂ ਅੰਦਰੋਂ ਆਉਂਦਾ, ਉਹ ਸੁਰਤ ਪੂਰੀ ਜੁੜੀ ਹੁੰਦੀ ਹੈ। ਦੂਜੀ ਗੱਲ, ਜਦੋਂ ਸਿਮਰਨ ਕਰਨ ਵਾਲੇ ਸੌਂ ਜਾਂਦੇ ਨੇ, ਉਹਨਾਂ ਨੂੰ ਰਾਤ ਨੂੰ ਕਈ ਵਾਰੀ ਇਸ ਤਰ੍ਹਾਂ ਦਾ ਸੁਪਨਾ ਆਉਂਦਾ ਹੈ ਕਿ ਅਸੀਂ ਆਕਾਸ਼ ਵਿੱਚ ਉਡਾਰੀ ਮਾਰੀ ਜਾਂਦੇ ਹਾਂ, ਜਿਵੇਂ ਪੰਛੀ ਉੱਡਦੇ ਨੇ, ਪੰਖੇਰੂ ਉੱਡਦੇ ਨੇ ਜਿਵੇਂ, ਉਹ ਰਾਤ ਨੂੰ ਆਕਾਸ਼ ਵਿੱਚ ਉੱਡਣ ਲੱਗ ਜਾਂਦੇ ਨੇ, ਵੀ ਉੱਡੀ ਜਾਂਦੇ ਹਾਂ ਪੰਛੀਆਂ ਦੀ ਤਰ੍ਹਾਂ, ਪਿੰਡਾਂ ਉੱਤੋਂ ਦੀ ਲੰਘਦੇ ਹਾਂ, ਜਾਣ ਪਛਾਣ ਵਾਲੇ ਨੂੰ ਦੇਖਦੇ ਹਾਂ, ਇਸ ਤਰ੍ਹਾਂ ਖੰਭਾਂ ਵਾਂਗੂ ਬਾਹਾਂ ਮਾਰ ਮਾਰ ਕੇ ਉੱਡੀ ਜਾਂਦਾ, ਉੱਡੀ ਬਹੁਤ ਦੂਰ ਚਲਿਆ ਜਾਂਦਾ ਹੈ। ਇਹ ਸੁਪਨੇ ਵਿੱਚ ਆਕਾਸ਼ ਵਿੱਚ ਉੱਡਣਾ, ਇਹ ਕੀ ਗੱਲ ਹੁੰਦੀ ਹੈ, ਇਹ ਦੱਸਾਂਗੇ ਤੁਹਾਨੂੰ। ਦੂਜਾ ਸੁਪਨਾ ਹੁੰਦਾ ਹੈ ਕਈਆਂ ਦਾ ਵੀ ਮੋਟਰਸਾਈਕਲ ਤੇ ਪਤਾ ਨਹੀਂ ਕਿੰਨੀ ਕੁ ਦੂਰ ਚਲਿਆ ਗਿਆ, ਜਾਂ ਕਈ ਗੱਡੀ 'ਚ, ਕਾਰ 'ਚ ਚਲੇ ਜਾਂਦੇ ਨੇ। ਤੀਜਾ ਟ੍ਰੇਨ ਵਿੱਚ ਚੜ੍ਹਦੇ ਨੇ। ਕਈਆਂ ਦਾ ਹੁੰਦਾ ਵੀ ਜਦੋਂ ਭੱਜਦੇ ਨੇ ਉਹਨਾਂ ਤੋਂ ਭੱਜਿਆ ਨਹੀਂ ਜਾਂਦਾ, ਸਲਿੱਪ ਕੱਢਣ ਲੱਗ ਜਾਂਦੇ, ਕੋਈ ਟਰੈਕਟਰ ਸਲਿੱਪ ਕੱਢਦਾ। ਇਹ ਚਾਰ ਪੰਜ ਚੀਜ਼ਾਂ ਤੁਹਾਨੂੰ ਅੱਜ ਮੈਂ ਦੱਸਦਾ, ਮੈਂ 100% ਕਹਿੰਦਾ ਤੁਹਾਡੇ ਨਾਲ ਸਭ ਨਾਲ ਬਣਦੀ ਹੋਊਗੀ ਇਹ। ਇੱਕ, ਤੁਸੀਂ ਰਾਤ ਨੂੰ ਕਦੇ ਇੰਨਾ ਰੋਂਦੇ ਹੋ, ਇੰਨਾ ਇੱਥੇ ਧੁੰਨੀ ਵਿੱਚ ਇੰਨੀ ਖਿੱਚ ਪੈਂਦੀ ਹੈ ਤੁਹਾਡੀ ਨਾ, ਤੁਸੀਂ ਸਵੇਰੇ ਵੀ ਤੁਹਾਨੂੰ ਐਂ ਲੱਗੂਗਾ ਵੀ ਮੇਰੇ ਇੱਥੇ ਖਿੱਚ ਪਈ ਹੋਈ ਹੈ, ਇੰਨਾ ਰੋਂਦੇ ਤੁਸੀਂ ਸੁਪਨੇ 'ਚ। ਇਹ ਗੱਲ ਹੁੰਦੀ ਹੈ ਸਿਮਰਨ ਕਰਨ ਵਾਲਿਆਂ ਦੀ। ਸੋ ਆਪਾਂ ਗੱਲ ਕਰਦੇ ਹਾਂ ਉੱਡਣ ਵਾਲਿਆਂ ਦੀ, ਜਿਹੜੇ ਆਕਾਸ਼ ਵਿੱਚ ਉੱਡਦੇ ਨੇ। ਜਿੰਨਾ ਚਿਰ ਤੁਹਾਡੀ ਸਮਾਧੀ ਨਹੀਂ ਬਣਦੀ ਹੈਗੀ, ਕਈਆਂ ਦੀ ਹੁੰਦੇ ਨਾ ਅਵਸਥਾ ਬਣੀ, ਸਮਾਧੀ ਚਲੇ ਜਾਂਦੇ ਨੇ ਉਹ, ਉਹਨਾਂ ਨੂੰ ਉੱਡਣ ਵਾਲੇ ਸੁਪਨੇ ਘੱਟ ਆਉਂਦੇ ਨੇ ਕਿਉਂਕਿ ਅਵਸਥਾ ਉੱਚੀ ਹੋ ਗਈ। ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਮਾਧੀ ਸਾਡੀ ਅਜੇ ਬਣੀ ਨਹੀਂ, ਇਕੱਲਾ ਪਾਠ ਕਰਦੇ ਹਾਂ ਬੋਲ ਬੋਲ ਕੇ, ਥੋੜ੍ਹਾ ਬਹੁਤ ਟਿਕਾ ਆ ਗਿਆ, ਕਦੇ ਨਹੀਂ ਆ ਗਿਆ, ਫਿਰ ਉਹ ਜਿਹੜੀ ਸਾਡਾ ਆਤਮਾ ਹੈ ਨਾ, ਆਤਮਾ ਉਡਾਰੀ ਮਾਰਦੀ ਆ। ਉਹ ਜਿੱਥੇ ਸਮਾਧੀ ਬਣਨਾ ਹੁੰਦਾ, ਸਮਾਧੀ ਨਹੀਂ ਬਣੀ ਅਜੇ, ਉਹ ਆਤਮਾ ਆਕਾਸ਼ ਵਿੱਚ ਖੇਡਦੀ ਹੈ।
ਖੇਡਦੀ ਆ ਉਹ ਤੁਹਾਡੀ ਸਮਾਧੀ ਦਾ ਰੂਪ ਹੈ ਉਹ ਉਡਾਰੀ। ਜੇ ਤੁਸੀਂ ਕਹੋਗੇ ਵੀ ਮੈਂ ਕਦੇ ਸਿਮਰਨ ਵੀ ਨਹੀਂ ਕਰਿਆ ਤੇ ਮੈਂ ਤਾਂ ਵੀ ਉੜਦਾ, ਉਹ ਤੁਹਾਡਾ ਪਿਛਲਾ ਕਰਮ ਹੈ ਪਿਆਰਿਓ, ਮਾਣ ਕਰੋ ਇਹ ਚੀਜ਼ ਤੇ। ਦੂਜੀ ਗੱਲ, ਜੇ ਤੁਸੀਂ ਮੋਟਰਸਾਈਕਲ ਤੇ ਚੜ੍ਹਦੇ ਹੋ, ਸਾਈਕਲ ਚਲਾਉਂਦੇ ਹੋ, ਤਾਂ ਤੁਹਾਨੂੰ ਦੱਸ ਰਿਹਾ ਮਹਾਰਾਜ ਵੀ ਤੂੰ ਤੇਰੀ ਜਿਹੜੀ ਸਿਮਰਨ ਹੈ ਸਾਈਕਲ ਜਿੰਨਾ ਕੁ ਚੱਲ ਰਿਹਾ ਹੋਰ ਵਧਾ, ਮੋਟਰਸਾਈਕਲ ਤੇ ਆ ਜਾਏਗਾ। ਮੋਟਰਸਾਈਕਲ ਤੋਂ ਟਰੈਕ ਜਾਣੀ ਕਿ ਗੱਡੀ ਤੇ ਹੋਰ ਟ੍ਰੇਨ ਤੇ, ਆਖਰੀ ਅਵਸਥਾ ਕਈ ਜਹਾਜ਼ ਦੀ ਹੋ ਜਾਂਦੀ ਹੈ। ਇਹ ਸਾਰੀ ਸਿਮਰਨ ਦੀਆਂ ਅਵਸਥਾ ਦੇ ਨਾਲ ਜਿੰਨਾ ਕਿਸੇ ਦਾ ਸਿਮਰਨ ਵਧੀਆ ਹੋਊਗਾ ਜਾਂ ਪਿਛਲਾ ਕਰਮ ਹੈ, ਉਹ ਫਿਰ ਓਨੀ ਵਧੀਆ ਮਸ਼ੀਨਰੀ ਉਹਨੂੰ ਮਿਲਦੀ ਹੈ। ਇਹ ਸੰਕੇਤ ਹੁੰਦੇ ਨੇ, ਪੜ੍ਹਨੇ ਪੈਂਦੇ ਨੇ। ਜਦੋਂ ਕਿਸੇ ਨਾਲ ਕੋਈ ਅਭਿਆਸੀ ਬੰਦਾ ਹੁੰਦਾ ਨਾ ਪ੍ਰੈਕਟੀਕਲ, ਉਹਨੂੰ ਸਮਝ ਆ ਜਾਂਦੀ ਹੈ, ਨਹੀਂ ਦੂਜੇ ਨੂੰ ਆਉਂਦੀ ਨਹੀਂ। ਜਿਵੇਂ ਗੁਰਮੁਖ ਪਿਆਰੇ ਨੂੰ ਅੱਜ ਆਪਾਂ ਗੱਲ ਦੱਸਤੀ, ਉਹਨਾਂ ਨੂੰ ਉਹ ਸੋਚਣਗੇ ਵੀ ਹਾਂ ਇਹ ਮੇਰੇ ਨਾਲ ਬਣਦੀ ਹੈ। ਮੈਨੂੰ ਪਤਾ ਇੰਨੇ ਕਮੈਂਟ ਆਉਣਗੇ ਇਸ ਵੀਡੀਓ ਤੇ, ਤੁਹਾਡੇ ਨਾਲ ਬਹੁਤ ਨਾਲ ਬਣੂਗੀ। ਤੁਸੀਂ ਰਾਤ ਨੂੰ ਸੁਪਨੇ 'ਚ ਰੋਂਦੇ ਵੀ ਹੋ। ਰੋਣਾ ਕਦੋਂ ਹੁੰਦਾ ਹੈ? ਬਹੁਤ ਰੋਵੋਗੇ, ਰੋਵੋਗੇ ਤੁਸੀਂ ਉਦੋਂ ਜਦੋਂ ਕਿਸੇ ਰੂਪ ਵਿੱਚ ਤੁਹਾਨੂੰ ਸੁਪਨੇ 'ਚ ਗੁਰੂ ਮਿਲ ਜੇ। ਉਹ ਗੁਰੂ ਹੁੰਦਾ। ਗੁਰੂ ਜਦੋਂ ਤੁਹਾਨੂੰ ਮਿਲੂਗਾ ਸੁਪਨੇ 'ਚ, ਟੀਚਰ ਦੇ ਰੂਪ 'ਚ, ਜਾਂ ਕੋਈ ਤੁਸੀਂ ਕਿਸੇ ਉਸਤਾਦ ਤੋਂ ਕਿਸੇ ਵੀ ਤਰ੍ਹਾਂ ਦੀ ਵਿੱਦਿਆ ਲਿੱਤੀ ਹੋਈ ਹੈ, ਮੰਨ ਲਓ ਸਕੂਲ 'ਚ ਪੜ੍ਹਨ ਵੇਲੇ ਟੀਚਰ ਉਹ ਦਿਖ ਜਾਣ, ਜਾਂ ਪਿਆਰਿਓ ਕਿਸੇ ਨੇ ਸਿਲਾਈ ਦਾ ਕੰਮ ਸਿੱਖਿਆ ਉਹ ਦਿਖ ਜਾਵੇ, ਕਿਸੇ ਦੀ ਬੀਬੀਆਂ ਭੈਣਾਂ ਆਪਦੀਆਂ ਮੈਡਮਾਂ ਸਿੱਖਦੀਆਂ ਦੂਜੀਆਂ ਤੋਂ, ਆਪ ਤੋਂ ਜਿਹੜੇ ਸਿਲਾਈ ਸਿੱਖਦੀਆਂ ਨੇ ਉਹ ਦਿਖ ਜਾਏ, ਜਾਣੀ ਕਿ ਉਸਤਾਦ ਦੇ ਰੂਪ ਵਿੱਚ ਜ਼ਿਆਦਾ ਦੇਖਦੇ ਨੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ, ਉਹ ਪਰਖਣਾ ਪੈਂਦਾ ਹੈ। ਇਹ ਸਾਡੇ ਅਭਿਆਸ ਕੀਤੇ ਹੋਏ, ਸਾਡੇ ਪ੍ਰੈਕਟੀਕਲ ਹੈ ਸਾਡੇ ਕੋਲ ਇਹ ਚੀਜ਼ ਦਾ। ਸੋ ਗੁਰਮੁਖ ਪਿਆਰਿਓ, ਜੇ ਤੁਹਾਡੀਆਂ ਇਹ ਅਵਸਥਾਵਾਂ ਨੇ, ਤੁਸੀਂ ਹੋਰ ਵਧਾਓ ਸਿਮਰਨ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖਣਗੇ। ਇਹ ਸਿਮਰਨ ਦੀਆਂ ਗੱਲਾਂ ਨੇ, ਐਵੇਂ ਸੁਪਨੇ ਨਹੀਂ ਹੁੰਦੇ ਬਿਨਾਂ ਸਿਮਰਨ ਕਰਨ ਵਾਲੇ ਦੇ। ਸਿਮਰਨ ਕਰਨ ਵਾਲਿਆਂ ਦੇ ਸੁਪਨਿਆਂ ਵਿੱਚ ਬਹੁਤ ਡੂੰਘੇ ਰਾਜ਼ ਹੁੰਦੇ ਨੇ। ਮੈਨੂੰ ਦੱਸਿਓ ਤੁਸੀਂ ਜੇ ਕਮੈਂਟ ਰਾਹੀਂ, ਜੇ ਤੁਹਾਡੇ ਨਾਲ ਇਸ ਤਰ੍ਹਾਂ ਬਣਦੀ ਹੈ, ਤੁਸੀਂ ਫਿਰ ਵਡਭਾਗੀ ਹੋ। ਸਿਮਰਨ ਕਰਦੇ ਰਹੋ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।